ਵਾਹਿਗੁਰੂ ਜੀ ਕੀ ਫਤਿਹ। ਸਾਡੇ ਗੜ੍ਹਸ਼ੰਕਰ ਇਲਾਕੇ ਵਾਸਤੇ ਬਹੁਤ ਖੁਸ਼ੀ ਔਰ ਅਸੀਂ ਮਾਣ ਮਹਿਸੂਸ ਕਰਦੇ ਹਾਂ ਕਿ ਫਸਟ ਟਾਈਮ ਕੋਈ ਲੜਕੀ, ਜੋ ਕਿ ਕਿਸੇ ਅੱਜ ਤੱਕ ਕੋਈ ਲੜਕੀ ਪੰਜਾਬ ਚੋਂ ਨਹੀਂ ਗਈ ਜੋ ਮਾਊਂਟੇਨ ਕਲਾਈਮਿੰਗ ਵਾਸਤੇ, ਤੇ ਉਹਦੇ ਵਿੱਚ ਸਾਡੀ ਲੜਕੀ ਇਹ ਪਿੰਡ ਮੋਰਾਂਵਾਲੀ ਤੋਂ ਜੀ ਇਹ ਜਾ ਰਹੀ ਹੈਗੀ ਹੈ ਕੰਪੀਟੀਸ਼ਨ ਵਾਸਤੇ। ਔਰ ਮੈਂ ਥੋੜ੍ਹੀ ਜਿਹੀ ਤੁਹਾਡੇ ਨਾਲ ਗੱਲਾਂ ਸਾਂਝੀਆਂ ਕਰਨਾ ਚਾਹੁੰਦਾ ਕਿ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਫੁੱਟਬਾਲ ਕਲੱਬ ਦੇ ਨਾਲ ਜਿੰਨੇ ਸਾਡੇ ਰਿਟਾਇਰਡ ਆਰਮੀ ਆਫੀਸਰ ਨੇ, ਉਹ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਨੇ। ਵੱਡੀ ਤਾਕਤ ਹੈ। ਉਸ ਤੋਂ ਵੱਡੀ ਤਾਕਤ ਜਿਹੜੀ ਹੈਗੀ ਇਸੇ ਸਕੂਲ ਦੀ ਹੈਗੀ ਆ, ਜਿਹੜੇ ਸਟਾਫ ਦੀ ਹੈਗੀ ਆ ਜੀ, ਬੱਚਿਆਂ ਦੀ ਹੈਗੀ ਆ। ਸੋ ਅਸੀਂ ਅੱਗੇ ਵਾਸਤੇ ਤਕਰੀਬਨ ਅਸੀਂ ਚੌਦਾਂ ਸਾਲ ਤੋਂ ਇਹ ਟੂਰਨਾਮੈਂਟ ਕਰਾ ਰਹੇ ਹੈਗੇ ਆ। ਔਰ ਜੋ ਲੜਕੀ ਵਾਸਤੇ ਇਹ ਜਿੱਦਾਂ ਇਹਨੇ ਦੱਸਿਆ ਹੈਗਾ ਕਿ ਮੇਰੇ ਵਾਸਤੇ ਇੰਨੀ ਸਮਰੱਥਾ, ਸਮਰੱਥਾ ਨਹੀਂ ਹੁੰਦੀ ਕਿਸੇ ਵਿੱਚ ਵੀ, ਉਹਦੇ ਵਿੱਚ ਸਾਰੀ ਸਾਨੂੰ ਸਪੋਰਟ ਹਰ ਇੱਕ ਨੂੰ ਇੱਕ ਦੂਜੇ ਦੀ ਹੁੰਦੀ ਹੈਗੀ ਆ। ਇਸ ਕਰਕੇ ਤੁਸੀਂ ਕਦੇ ਮਹਿਸੂਸ ਨਹੀਂ ਕਰਨਾ। ਬਾਕੀ ਰਹੀ ਗੱਲ ਕਿ ਵੱਡੀ ਅਮਾਉਂਟ ਸੀਗੀ, ਇਹਦੇ ਵਿੱਚ ਬਾਕੀ ਕਾਫੀ ਹਿੱਸਾ ਮੋਰਾਵਾਲੀਆਂ ਨੇ ਪਾਇਆ। ਇਹ ਲੜਕੀ ਦਾ ਬਰੋਟਅਪ ਜੋ ਹੋਇਆ ਹੈਗਾ, ਉਹ ਸਾਡੇ ਭੂਆ ਜੀ ਦਾਸੋ ਤੇ ਸਾਡੇ ਫੁੱਫੜ ਜੀ ਮੋਰਾਵਾਲੀ ਤੋਂ ਜੀ, ਰਿਟਾਇਰਡ ਆਫੀਸਰ ਆਰਮੀ ਦੇ, ਉਹ ਪ੍ਰੀਤਮ ਸਿੰਘ ਔਜਲਾ ਸਾਹਿਬ, ਔਰ ਉਹਨਾਂ ਦੇ ਪਰਿਵਾਰ ਨੇ ਬਹੁਤ ਹਿੱਸਾ ਬਾਹਰੋਂ ਪਾਇਆ, ਉਹਨਾਂ ਦੇ ਪੋਤੇ ਪੋਤੀਆਂ ਨੇ, ਦੋਹਤਿਆਂ ਨੇ ਵੀ ਜੀ, ਜਿਹੜੇ ਡਾਕਟਰ ਨੇ। ਸੋ ਇਸ ਕਰਕੇ ਕਿਸੇ ਤਰ੍ਹਾਂ ਦੀ ਜੇ ਕਿਸੇ ਬੱਚੇ ਨੂੰ ਇਹ ਨਹੀਂ ਕਿਹਾ ਵੀ ਇਹ ਲੜਕੀ ਆ, ਹੋਰ ਵੀ ਕੋਈ ਬੱਚਾ ਸਾਡਾ ਕੰਪੀਟ ਕਰਨ ਵਾਸਤੇ ਜਾਂਦਾ ਤਾਂ ਅਸੀਂ ਹਰ ਵੇਲੇ ਉਹਦੇ ਨਾਲ ਰਹਾਂਗੇ। ਔਰ ਪੰਜਾਬ ਵਿੱਚੋਂ ਇਹ ਮਿਸਾਲ ਪੈਦਾ ਕੀਤੀ ਹੈਗੀ ਆ। ਮੇਰੇ ਨਾਲ ਜਿੰਨੇ ਸਾਡੇ ਇਹ ਬਹੁਤ ਮੌਜੂਦ ਸ਼ਖਸੀਅਤ ਆਏ ਨੇ, ਚੱਲੇ ਤੋਂ ਬਿੱਟੂ ਸਾਹਿਬ ਆਏ ਨੇ, ਮੈਡਮ ਆਏ ਨੇ ਜੀ, ਤੇ ਕਿਸਾਨ ਯੂਨੀਅਨ ਦੇ ਪ੍ਰਧਾਨ ਸਾਹਿਬ ਨੇ, ਸਾਡੇ ਸੈਕਟਰੀ ਸਾਹਿਬ ਨੇ ਜੀ ਜਸਵੰਤ ਸਿੰਘ ਭੱਠਲ, ਸਮੁੱਚੇ ਸਟਾਫ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦੀ ਹੈ ਜੀ ਤੁਹਾਡੇ। ਔਰ ਆਸ ਕਰਦੇ ਹਾਂ ਕਿ ਅੱਗੇ ਵਾਸਤੇ ਤੁਸੀਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੇ ਕਲੱਬ ਦੇ ਨੂੰ ਭੁੱਲਣਾ ਨਹੀਂ, ਔਰ ਅਸੀਂ ਜਿਸ ਦੇ ਨਾਲ ਜਿਹਦੀ ਬਾਂਹ ਫੜਦੇ ਅਸੀਂ ਉਹਨੂੰ ਕਦੇ ਛੱਡਦੇ ਨਹੀਂ ਹੈਗੇ। So thank you very much. ਮੇਰੇ ਮੈਨੂੰ ਬਾਹਰੋਂ ਜੀ ਸੁਨੇਹਾ ਆਇਆ ਸੀਗਾ ਸਾਡੇ ਉਹ ਭੂਆ ਜੀ ਦੇ ਲੜਕੀ ਰਜਿੰਦਰ ਕੌਰ ਤੇ ਕੁਲਵਿੰਦਰ ਤੇ ਉਹਨਾਂ ਦੇ ਬੱਚਿਆਂ ਵੱਲੋਂ ਕਿ ਸੂਬੇਦਾਰ ਸਰ ਦਾ ਬਹੁਤ ਬਹੁਤ ਕੇਵਲ ਸਿੰਘ ਹੋਣਾ ਦਾ ਜੀ, ਤੇ ਨਾਲ ਲਖਵਿੰਦਰ ਸਿੰਘ ਪਾਰੋਵਾਲ ਜੋ ਸਾਡੇ ਰਿਟਾਇਰਡ ਇੱਥੇ ਟ੍ਰੇਨਿੰਗ ਦਿੰਦੇ ਨੇ ਸਾਡੇ ਸੂਬੇਦਾਰ। ਸੋ ਇਸ ਕਰਕੇ ਅਸੀਂ ਇਹ ਜਿੱਥੇ ਫੁੱਟਬਾਲ ਦੀ ਟ੍ਰੇਨਿੰਗ ਚੱਲਦੀ ਹੈ, ਉੱਥੇ ਐਥਲੈਟਿਕਸ ਦੀ ਵੀ ਟ੍ਰੇਨਿੰਗ ਇੱਥੇ ਚੱਲਦੀ ਹੈਗੀ ਆ। ਔਰ ਇਹਦੇ ਨਾਲ ਹੀ ਅਸੀਂ ਲੜਕੀਆਂ ਨੂੰ ਪ੍ਰਮੋਟ ਕਰਨ ਵਾਸਤੇ ਟਗ ਆਫ ਵਾਰ, ਜਿਹਨੂੰ ਰੱਸਾ ਕਸ਼ੀ ਕਹਿੰਦੇ ਹੈਗੇ ਆ, ਉਹ ਵੀ ਇੱਥੇ ਅਸੀਂ ਗਰਾਊਂਡ ਵਿੱਚ ਸ਼ੁਰੂ ਕੀਤੀ ਹੋਈ ਹੈਗੀ ਆ। ਇਸ ਕਰਕੇ ਬੱਚਿਆਂ ਨੂੰ, ਇਲਾਕੇ ਦੇ ਵਾਲਿਆਂ ਨੂੰ ਇਹੀ ਸਾਨੂੰ ਸਾਰਿਆਂ ਨੂੰ ਅਸੀਂ ਉਹਨਾਂ ਦੇ ਪੇਰੈਂਟਸ ਨੂੰ ਇਹੀ ਗੱਲ ਅਪੀਲ ਕਰਦੇ ਹਾਂ ਕਿ ਆਪਣੇ ਬੱਚਿਆਂ ਨੂੰ ਲੈ ਕੇ ਗਰਾਊਂਡ 'ਚ ਆਓ। ਸੋ ਇਸ ਕਰਕੇ ਅੱਗੇ ਵਾਸਤੇ ਅਸੀਂ ਅੱਛੇ ਨਾਗਰਿਕ ਬਣੀਏ, ਅੱਛੇ ਅੱਛੇ ਆਪਣੇ ਕੰਟਰੀ ਦਾ ਨਾਂ ਅੱਗੇ ਲੈ ਕੇ ਜਾਈਏ ਜੀ, ਪੰਜਾਬ ਦਾ ਨਾਂ ਅੱਗੇ ਲੈ ਕੇ ਜਾਈਏ ਜੀ। ਜ਼ਿਆਦਾ ਕੁਛ ਨਾ ਨਾ ਕਹਿੰਦਾ ਹੋਇਆ ਜੀ, ਖਿਮਾ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।